Ahmedgarh Welfare Association ਜੋ ਕਿ ਹੜ੍ਹਾਂ ਦੇ ਕਾਰਨ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਕੋਸ਼ਿਸ਼ਾਂ ਕਰ ਰਹੇ ਨੇ, ਸਾਰੀ ਟੀਮ ਬਹੁਤ ਮੁਸ਼ੱਦਦ ਦੇ ਨਾਲ ਲੱਗੀ ਹੋਈ ਹੈ। ਆਪ ਜੀ ਨੂੰ ਦੱਸ ਦਈਏ ਕਿ ਪਹਿਲੋਂ ਤਰਨਤਾਰਨ ਅਤੇ ਅਜਨਾਲਾ ਜਿਹੜਾ ਸੀ ਇਲਾਕਾ, ਉਹਦੇ ਹੜ੍ਹ ਪ੍ਰਭਾਵਿਤ ਜਿਹੜੇ ਘਰ ਸੀ, ਘਰਾਂ ਦੇ ਵਿੱਚ ਜਾ ਕੇ ਅ, ਸਹਿਯੋਗ ਦਿੱਤਾ ਗਿਆ ਸੀ, ਲੋਕਾਂ ਦੀ ਮਦਦ ਕੀਤੀ ਗਈ ਸੀ। ਹੁਣ ਉਸ ਤੋਂ ਬਾਅਦ ਦੇ ਵਿੱਚ ਅੱਜ Ahmedgarh Welfare Association ਦੇ ਸਾਰੇ ਮੈਂਬਰ ਅਸੀਂ ਇੱਥੇ ਪਹੁੰਚੇ ਹਾਂ ਪਿੰਡ ਕਾਲੂਵਾਲਾ, ਪਿੰਡ ਕਾਲੂਵਾਲਾ, ਜ਼ਿਲ੍ਹਾ Ferozepur। ਤਾਂ ਇੱਥੇ ਬਹੁਤ ਬੁਰਾ ਹਾਲ ਹੈ, ਲੋਕ ਸਾਡੇ ਨਾਲ ਖੜੇ ਨੇ, ਸਾਡੇ ਭੈਣ ਭਰਾ ਸਾਡੇ ਨਾਲ ਨੇ। ਤਾਂ ਅਸੀਂ ਜਦੋਂ ਇੱਥੇ ਆਏ ਤਾਂ ਇਸ ਤੋਂ ਪਹਿਲਾਂ ਅਸੀਂ ਹੋਰ ਜਿਹੜੇ ਪਿੰਡ ਨੇ, ਟੈਂਡੀ ਵਾਲਾ ਤੇ ਹੋਰ ਵੀ ਦੋ ਤਿੰਨ ਪਿੰਡ ਨੇ, ਉੱਥੇ ਵੀ ਅਸੀਂ ਰਾਸ਼ਨ ਦੇ ਕੇ ਆਏ ਔਰ ਅ, ਲੋ- ਜਿਹੜਾ ਸਾਨੂੰ ਲੋਕਾਂ ਨੇ, ਸਾਡੇ ਭੈਣ ਭਰਾਵਾਂ ਨੇ ਸਹਿਯੋਗ ਦਿੱਤਾ ਸੀ, ਉਹ ਸਾਰਾ ਸਮਾਨ ਇੱਥੇ ਦਿੱਤਾ, ਜਿਹਦੇ ਵਿੱਚ ਬਿਸਤਰੇ, ਭਾਂਡੇ ਔਰ ਰਾਸ਼ਨ, ਦਵਾਈਆਂ। ਤੇ ਹੁਣ ਅਸੀਂ ਇਸ ਵਕਤ ਪਹੁੰਚੇ ਹਾਂ ਕਾਲੂਵਾਲਾ ਦੇ ਵਿੱਚ। ਜਿਹੜਾ ਇਹ ਪਿੰਡ ਹੈ, ਪਾਕਿਸਤਾਨ ਦਾ ਬਾਰਡਰ ਬਿਲਕੁਲ ਨਾਲ ਹੈ, ਇੱਥੋਂ ਦੋ ਸੌ ਮੀਟਰ ਹੈ। ਤੇ ਜਦੋਂ ਅਸੀਂ ਆਏ ਤਾਂ ਸਾਨੂੰ ਦੱਸਿਆ ਗਿਆ ਵੀ ਉਸ ਪਿੰਡ ਦੇ ਵਿੱਚ ਜਾਇਆ ਨਹੀਂ ਜਾਣਾ, ਤੁਸੀਂ ਇੱਥੋਂ ਹੀ ਮੁੜ ਜਾਓ। ਅਸੀਂ ਕਿਹਾ ਵੀ ਕਾਰਨ? ਕਹਿੰਦੇ ਜੀ ਜਿਹੜਾ ਇਹ ਪਿੰਡ ਆ, ਤੁਹਾਨੂੰ ਦਰਿਆ ਪਾਰ ਕਰਕੇ ਜਾਣਾ ਪਊਗਾ। ਤਾਂ ਅਸੀਂ ਦਰਿਆ ਪਾਰ ਕਰਕੇ ਆਏ ਆ। ਸਾਨੂੰ ਪਿੰਡ ਦੇ ਹੀ ਕੁਝ ਵੀਰ ਸੇਵਾਦਾਰ ਉੱਥੋਂ ਲੈ ਕੇ ਆਏ ਨੇ ਦਰਿਆ ਦੇ ਵਿੱਚੋਂ, ਬੇੜੀ ਦੇ ਵਿੱਚ ਪਾਰ ਕਰਾ ਕੇ। ਸਾਨੂੰ ਅੱਧਾ ਘੰਟਾ ਲੱਗਿਆ ਔਰ ਹੁਣ ਅਸੀਂ ਇੱਥੇ ਸੇਵਾ ਕਰਕੇ ਹਟੇ ਆ। ਹੁਣ ਅਸੀਂ ਇੱਥੋਂ ਵਾਪਿਸ ਚੱਲੇ ਆ। ਦਵਾਈਆਂ ਬੇੜੀ ਦੇ ਵਿੱਚ ਜ਼ਿਆਦਾ ਨਹੀਂ ਰੱਖੀਆਂ ਗਈਆਂ ਸੀ, ਸਿਰਫ ਦੋ ਪੇਟੀਆਂ ਹੀ, ਇੱਕ ਟਰੰਕ ਇੱਕ ਪੇਟੀ ਰੱਖੀ ਗਈ ਸੀ। ਸਾਜੇ ਸਾਡੇ ਪੰਜ ਟਰੰਕ ਦਵਾਈਆਂ ਵਾਲੇ ਉੱਥੇ ਹੀ ਪਏ ਨੇ, ਕਿਉਂਕਿ ਵੀਰ ਕਹਿੰਦੇ ਵੀ ਇੰਨਾ ਸਮਾਨ ਲਿਜਾਇਆ ਨਹੀਂ ਜਾਣਾ। ਤੇ ਅਸੀਂ ਜਿਹੜੇ ਭੈਣ ਭਰਾ ਸੀ ਜਿਨ੍ਹਾਂ ਦੀ ਦਵਾਈ ਇੱਥੇ ਨਹੀਂ ਪਹੁੰਚ ਸਕੀ, ਅਸੀਂ ਲਿਸਟ ਬਣਾਈ ਹੈ, ਅਸੀਂ ਇਹ ਲਿਸਟ ਹੁਣ ਉੱਥੇ ਲੈ ਕੇ ਜਾਵਾਂਗੇ। ਅਸੀਂ ਇਹਨਾਂ ਦੇ ਜਿਹੜੇ ਸਾਡੇ ਨਾਲ ਦੋ ਚਾਰ ਭਰਾ ਜਾਣਗੇ, ਉਹਨਾਂ ਨੂੰ ਉਹ ਦਵਾਈਆਂ ਦੇ ਕੇ, ਨਾਲ ਨਾਮ ਲਿਖੇ ਨੇ ਪੇਸ਼ੈਂਟ ਦੇ, ਵੀ ਉਹਨਾਂ ਨੂੰ ਦੇ ਦਿਓ ਦਵਾਈ। ਤੇ ਮੈਂ ਇੱਥੇ ਆ ਕੇ ਇੱਕ ਚੀਜ਼ ਦੇਖੀ ਆ, ਮੇਰੀਆਂ ਭੈਣਾਂ ਦੇ, ਮੇਰੇ ਭਰਾਵਾਂ ਦੇ ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਇਹਨਾਂ ਨੂੰ ਪਰੇਸ਼ਾਨ ਕਰ ਰਹੀਆਂ ਨੇ ਪਾਣੀ ਦੇ ਕਾਰਨ। ਕਈਆਂ ਦੇ ਪੈਰਾਂ ਤੇ ਤੁਸੀਂ ਤੁਹਾਨੂੰ ਦਿਖਾਏ ਵੀ ਨੇ, ਏਡੇ ਏਡੇ ਡੂੰਘੇ ਚੀਰੇ ਨੇ, ਕਈਆਂ ਦੇ ਵਿਚਾਰਿਆਂ ਦੇ ਖਾਜ ਦੀ ਦਿੱਕਤ ਆ ਗਈ। ਅਸੀਂ ਇੱਥੇ ਪਹੁੰਚੇ ਆ, ਇਹਨਾਂ ਨੇ ਸਾਨੂੰ ਇੰਨਾ ਪਿਆਰ ਕੀਤਾ, ਕਹਿੰਦੇ ਪਹਿਲਾਂ ਪਾਣੀ ਨਾਲ ਪੈਰ ਧੋਵੋ ਚੰਗੀ ਤਰ੍ਹਾਂ, ਵੀ ਤੁਸੀਂ ਦਰਿਆ ਦੇ ਵਿੱਚੋਂ ਤੁਰ ਕੇ ਆਏ ਹੋ ਤਾਂ ਤੁਹਾਡੇ ਨਾਲ ਕੋਈ ਪ੍ਰੋਬਲਮ ਤੁਹਾਨੂੰ ਨਾ ਕ੍ਰੀਏਟ ਹੋ ਜਾਵੇ। ਸੋ ਅਸੀਂ Ahmedgarh Welfare Association ਤੋਂ ਸਾਰੇ ਪੰਜਾਬ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਚੜ ਕੇ ਅੱਗੇ ਆਓ। ਜਿਹੜਾ ਇਹ ਖਾਸ ਕਰ ਇਹ ਪਿੰਡ ਹੈ, ਅਸੀਂ ਪੰਜ ਪਿੰਡਾਂ ਚੋਂ ਪਤਾ ਕਰਕੇ ਆਏ ਹਾਂ, ਆਹ ਪਿੰਡ ਦਾ ਬਹੁਤ ਨੁਕਸਾਨ ਹੋਇਆ। ਕਾਲੂ ਵਾਲਾ ਪਿੰਡ ਹੈ, ਜ਼ਿਲ੍ਹਾ Ferozepur ਦੇ ਵਿੱਚ, ਟੈਂਡੀ ਵਾਲਾ ਦੇ ਨਾਲ ਹੀ ਹੈ। ਟੈਂਡੀ ਵਾਲਾ ਪੁੱਛ ਕੇ ਪਹੁੰਚੂਗੇ ਤਾਂ ਦਰਿਆ ਪਾਰ ਕਰਨਾ ਪਊਗਾ। ਘਬਰਾਇਓ ਨਾ, ਅਸੀਂ ਵੀ ਆਏ ਹਾਂ, ਇੱਥੇ ਆਓ। ਤੁਹਾਡੇ ਕੋਲ ਟਾਈਮ ਨਹੀਂ ਹੈਗਾ, ਅਸੀਂ ਤਾਂ ਹਰ ਹਫਤੇ ਇਹ ਜਿਹੜਾ ਬੀੜਾ ਇਹ ਚੁੱਕਿਆ ਹੀ ਹੋਇਆ। ਅਸੀਂ ਪੰਜਾਬ ਦੇ ਵਿੱਚ ਮੈਡੀਕਲ ਕੈਂਪ ਲਾਉਂਦੇ ਸੀ, ਅਸੀਂ ਉਹ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਹੁਣ ਪਹਿਲੋਂ ਜਿਹੜੇ ਹੜ੍ਹ ਪ੍ਰ- ਪ੍ਰਭਾਵਿਤ ਸਾਡੇ ਭੈਣ ਭਰਾ ਨੇ, ਅਸੀਂ ਉਹਨਾਂ ਨੂੰ ਟਾਈਮ ਦਵਾਂਗੇ। ਇਸ ਲਈ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਵੱਧ ਚੜ ਕੇ ਅੱਗੇ ਆਓ, ਇਸ ਚੰਗੇ ਕੰਮ ਦੇ ਵਿੱਚ ਸਹਿਯੋਗ ਪਾਓ। ਜਿਹੜੇ ਇਹ ਮੇਰੇ ਭੈਣ ਭਰਾ ਬਿਮਾਰੀਆਂ ਦੇ ਨਾਲ ਜੂਝ ਰਹੇ ਨੇ, ਉਹਨਾਂ ਨੂੰ ਬਚਾਈਏ। ਧੰਨਵਾਦ ਜੀ।